ਸਰ, ਕੀ ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਕੁਲਵਿੰਦਰ ਸਿੰਘ ਪਾਲੀ ਮਜੀਠਾ।
ਸਰ, ਅੱਜ ਤੁਹਾਨੂੰ ਕਾਂਗਰਸ ਕਮੇਟੀ ਵੱਲੋਂ ਤੇ ਤੁਹਾਨੂੰ ਇੱਕ ਅਹੁਦਾ ਦਿੱਤਾ ਗਿਆ, ਉਸ ਅਹੁਦੇ ਬਾਰੇ ਤੁਸੀਂ ਕੀ ਜਾਣਕਾਰੀ?
ਮੈਨੂੰ ਸਾਡੇ ਆਲ ਇੰਡੀਆ ਕਾਂਗਰਸ Committee National President Mister Mallikarjun Kharge ji and Voice of Common People of India Mister Rahul Gandhi ji and Missus Priyanka Vadra ji, General Secretary of Congress Priyanka Vadra ji and National President Doctor Sanjay Singh ji Vishan and ਸਰਦਾਰ ਪੰਜਾਬ ਦੇ ਸਾਡੇ ਸਰਦਾਰ ਦਿਲਬਾਗ ਸਿੰਘ ਜੀ, ਇਹਨਾਂ ਵੱਲੋਂ ਮੈਨੂੰ ਪੰਜਾਬ ਦਾ ਸੂਬਾ ਪ੍ਰਧਾਨ ਕਾਂਗਰਸ ਵਿੰਗ ਦਾ ਕੀਤਾ ਗਿਆ ਜੀ।
ਸਰ, ਇਸ ਤੋਂ ਪਹਿਲਾਂ ਤੁਸੀਂ ਕਾਂਗਰਸ ਕਮੇਟੀ ਨਾਲ ਜੁੜੇ ਸੀ ਜਾਂ ਕਿਸੇ ਹੋਰ ਪਾਰਟੀ ਨਾਲ ਜੁੜੇ ਸੀ?
ਮੈਂ ਸ਼ੁਰੂ ਤੋਂ ਜਮਾਂਦਰੂ ਹੀ ਕਾਂਗਰਸੀ ਹਾਂ ਜੀ।
ਕਿੰਨੇ ਸਾਲ ਹੋ ਗਏ ਸਰ ਤੁਹਾਨੂੰ?
ਮੈਨੂੰ ਪੱਚੀ ਤੀਹ ਸਾਲ ਹੋ ਗਏ ਜੀ।
ਇਸ ਤੋਂ ਪਹਿਲਾਂ ਵੀ ਤੁਸੀਂ ਕੋਈ ਅਹੁਦਾ ਨਿਭਾ ਚੁੱਕੇ ਹੋ?
ਜੀ, ਮੈਂ ਸਤਾਰਾਂ ਤੋਂ ਬਾਈ ਚ ਪੰਜਾਬ ਦੀ ਵਾਈਸ ਚੇਅਰਮੈਨ ਕਿਸਾਨ ਸੈੱਲ ਦੀ ਕੀਤੀ ਹੈ ਜੀ।
ਸਰ, ਅੱਜ ਸ਼ੰਭੂ ਬਾਰਡਰ ਦੀ ਬਾਰਡਰ ਦੇ ਉੱਤੇ ਕਿਸਾਨ ਧੱਕੇ ਖਾ ਰਹੇ ਨੇ। ਤੁਹਾਡੀ ਪਾਰਟੀ ਜਾਂ ਤੁਸੀਂ ਇਸ ਅਹੁਦੇ ਦੇ ਉੱਤੇ ਅੱਜ ਤਾਇਨਾਤ ਕੀਤੇ ਗਏ ਹੋ, ਤੁਸੀਂ ਕੀ ਕਿਸਾਨਾਂ ਬਾਰੇ ਸੋਚਦੇ ਹੋ?
ਕਿਸਾਨਾਂ ਬਾਰੇ ਵੇਖੋ ਜੀ, ਮੈਂ ਖੁਦ ਕਿਸਾਨ ਆ ਤੇ ਮੇਰੀ ਰੂਹ ਜਿਹੜੀ ਆ ਉਹ ਵੀ ਕਿਸਾਨਾਂ ਨਾਲ ਸ਼ੁਰੂ ਤੋਂ ਜੁੜੀ ਆ ਔਰ ਸਾਡੇ ਰਾਹੁਲ ਗਾਂਧੀ ਨੇ ਇਹਨਾਂ ਨੂੰ ਜੋ ਵੀ ਸਮਰਥਨ ਦੇਤਾ ਵਾ, ਇਸ ਲਈ ਸਾਡੇ ਸਾਰੇ ਪੰਜਾਬ ਦੀ ਜਿੰਨੀ ਟੀਮ ਆ, ਅੱਜ ਤੋਂ ਬਾਅਦ ਜਿੱਥੇ ਜਿੱਥੇ ਵੀ ਕਾਂਗਰਸ ਦਾ ਕੋਈ ਸ਼ੰਭੂ ਬਾਰਡਰ ਤੇ ਹੋ ਜੇ ਜਾਂ ਜਿੱਥੇ ਵੀ ਜਿੱਦਾਂ ਦੀ ਸੇਵਾ ਲਾਉਣਗੇ, ਸਾਡਾ ਪੂਰਾ ਪੂਰਾ ਸਮਰਥਨ ਹੋਊਗਾ ਜੀ।
ਤੁਸੀਂ ਪਹਿਲਾਂ ਵੀ ਕਦੀ ਇਹ ਗਏ ਆ ਵਿੱਚ ਕਿਸਾਨਾਂ ਕੋਲ?
ਮੈਂ ਜੀ ਜਦੋਂ ਪਿਛਲੇ ਸਾਲ ਸ਼ੁਰੂ ਹੋਇਆ ਵਾ ਤੇ, ਅਹ, ਧਰਨੇ, ਉਦੋਂ ਮੈਂ ਮੋਰਚਿਆਂ 'ਚ ਨਾਲ ਜਾਂਦਾ ਰਿਹਾ ਔਰ ਮੇਰੀ ਮਤਲਬ ਬਾਂਹ ਜਿਹੜੀ ਆ ਉਹ ਫ੍ਰੈਕਚਰ ਹੋ ਗਈ ਸੀ ਉਦੋਂ, ਤੇ ਮੈਂ ਫਿਰ ਵੀ ਉੱਥੇ ਹੀ ਰਿਹਾ ਵਾਂ ਪੰਦਰਾਂ ਵੀਹ ਦਿਨ ਪਲਸਤਰ ਲਵਾ ਕੇ ਵੀ, ਫਿਰ ਵੀ ਵਾਪਸ ਨਹੀਂ ਆਇਆ। ਔਰ ਸ਼ੁਰੂ ਤੋਂ ਹੀ ਅਸੀਂ ਕਿਸਾਨਾਂ ਦੇ ਨਾਲ ਆ ਔਰ ਕਿਸਾਨਾਂ ਨਾਲ ਹੀ ਰਵਾਂਗੇ ਔਰ ਆਉਣ ਵਾਲੇ ਟਾਈਮ 'ਚ ਕਿਸਾਨਾਂ ਨਾਲ ਬਾਂਹ ਨਾਲ ਬਾਂਹ, ਮੋਢੇ ਨਾਲ ਮੋਢਾ ਜੋੜ ਕੇ ਆਪਾਂ ਉਹਨਾਂ ਦਾ ਸਮਰਥਨ ਦੇਵਾਂਗੇ।
ਸਰ, ਕਿਸਾਨਾਂ ਲਈ ਤੁਸੀਂ ਕੋਈ ਹੱਕਾਂ ਦੇ ਵਿੱਚ ਤੁ- ਤੁਸੀਂ ਵੀ ਕੋਈ ਆਪਣਾ ਯੋਗਦਾਨ ਪਾਓ- ਪਾਓਗੇ ਕਿ ਤੁਸੀਂ ਵੀ ਕੋਈ ਸੋਚਿਆ ਕਿ ਕਿਸਾਨਾਂ ਲਈ ਕੁਝ ਨਵਾਂ ਕੁਝ ਕਰਨਾ ਚਾਹੀਦਾ?
ਜਦੋਂ ਸਾਡੀ ਸਰਕਾਰ ਆਊਗੀ ਜੀ, ਉਹ ਤੇ ਰਾਹੁਲ ਗਾਂਧੀ ਜੀ ਨੇ ਸਮਰਥਨ ਹੀ ਦੇਤਾ ਇਹਨਾਂ ਨੂੰ ਔਰ ਸਭ ਕੁਝ ਕਰਨਗੇ। ਅੱਜ ਜੋ ਡਿਮਾਂਡਸ ਹੈਗੀਆਂ ਕਿਸਾਨਾਂ ਦੀਆਂ, ਜੋ ਮੰਗਾਂ ਵਾ, ਉਹ ਅਸੀਂ ਪੂਰੇ ਜ਼ੋਰ ਨਾਲ ਉਠਾਵਾਂਗੇ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।